Hello, sat sri akal ji. Kaler Family Vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਵੀ ਰੱਖਣ ਤੇ ਚੜ੍ਹਦੀ ਕਲਾ ਵਿੱਚ ਵੀ ਰੱਖਣ। ਲਓ ਜੀ, ਅੱਜ ਮੈਂ ਤੁਹਾਡੇ ਨਾਲ ਵੀਡੀਓ ਜਿਹੜੀ ਸ਼ੇਅਰ ਕਰਦੀ ਹਾਂ, ਉਹ 5 ਕਿਲੋ ਅੰਬ ਦੇ ਅਚਾਰ ਦੀ ਸ਼ੇਅਰ ਕਰਦੀ ਹਾਂ। ਤੇ ਅੱਜ ਤੁਹਾਡੇ ਨਾਲ ਆਪਾਂ 5 ਕਿਲੋ ਅੰਬ ਦਾ ਅਚਾਰ ਜਿਹੜੀ ਉਹਦੀ ਰੈਸਪੀ ਸ਼ੇਅਰ ਕਰਾਂਗੇ। ਤੇ ਸਾਰੇ ਜਾਣੇ ਤੁਸੀਂ ਪਲੀਜ਼ ਲਾਈਕ ਕਰਿਓ ਤੇ ਇੱਕ ਸੋਹਣਾ ਜਿਹਾ ਸਾਰੇ ਜਾਣੇ ਇੱਕ ਇੱਕ ਕਮੈਂਟ ਜ਼ਰੂਰ ਛੱਡ ਕੇ ਜਾਇਓ, ਠੀਕ ਹੈ ਜੀ। ਤੇ ਚਲੋ ਜੀ, ਅੱਜ ਆਪਾਂ ਤੁਹਾਨੂੰ 5 ਕਿਲੋ ਅੰਬ ਦੇ ਅਚਾਰ ਦੀ ਰੈਸਪੀ, ਫੁੱਲ ਰੈਸਪੀ ਦਵਾਂਗੇ ਵੀ ਕਿੰਨਾ ਇਹਦੇ ਵਿੱਚ ਮਸਾਲਾ ਪਊਗਾ, ਹੈ ਨਾ, ਕਿੰਨਾ ਮਤਲਬ ਸਾਰਾ ਜੋ ਵੀ ਆ ਪ੍ਰੋਸੈਸ ਇਹਦਾ ਰੈਸਪੀ ਦਾ, ਉਹ ਸਾਰਾ ਤੁਹਾਡੇ ਨਾਲ ਮੈਂ ਕਰੂੰਗੀ ਸ਼ੇਅਰ। ਤੇ ਚਲੋ ਜੀ, ਵੀਡੀਓ ਨੂੰ ਆਪਾਂ ਕਰਦੇ ਹਾਂ ਸਟਾਰਟ। ਤੇ ਲਾਈਕ ਸਾਰੇ ਜਾਣੇ ਕਰਕੇ ਜਾਇਓ ਤੇ ਸੋਹਣਾ ਸੋਹਣਾ ਸਾਰੇ ਜਣੇ ਇੱਕ ਕਮੈਂਟ ਜ਼ਰੂਰ ਛੱਡ ਕੇ ਜਾਇਓ।
ਲਓ ਜੀ, ਸ਼ਾਮ ਦੇ ਨਾ 4 ਵੱਜ ਗਏ ਨੇ, 4 ਦਾ ਜਿਹੜਾ ਟਾਈਮ ਹੋ ਗਿਆ। ਤੇ ਅੱਜ ਜਿਹੜਾ ਸਬਜ਼ੀ ਵਾਲਾ ਭਾਈ ਆਉਂਦਾ ਹੁੰਦਾ ਆਪਣੇ, ਤੇ ਉਹਨੇ ਫੋਨ ਕਰ ਲਿਆ ਸੀਗਾ, ਕਹਿੰਦਾ ਵੀ ਅੰਬ ਨੇ ਮੇਰੇ ਕੋਲ ਕੱਟੇ, ਵੀ ਮੈਂ ਮਤਲਬ ਮੈਂ ਕੱਟ ਕੇ ਲਿਆ ਦਿੰਦਾ ਤੁਹਾਨੂੰ ਜੇ ਤੁਸੀਂ ਅਚਾਰ ਪਾਉਣਾ। ਮੈਂ ਕਿਹਾ ਚਲੋ ਪਾ ਲੈਂਦੇ ਆ, ਵੀ ਫਿਰ ਲੇਟ ਹੋ ਜਾਂਦੇ ਆ, ਕਈ ਵਾਰ ਟਾਈਮ ਹੀ ਨਹੀਂ ਮਿਲਦਾ ਹਨਾ ਲੈ ਕੇ ਆਉਣ ਦਾ, ਜਾਂ ਕਈ ਨਹੀਂ ਆਉਂਦੇ, ਐਨੇ ਫਿਰ ਟਾਈਮ ਲੰਘ ਜਾਂਦਾ ਗਾ, ਵੀ ਪਾ ਲੈਂਦੇ ਆ। ਹੁਣ ਚਲੋ ਮੌਸਮ ਠੀਕ ਹੈਗਾ, ਧੁੱਪ ਆ ਗਈ। ਤੇ ਅੰਬ ਨੇ ਆਪਣੇ ਕੋਲੇ 5 ਕਿਲੋ, ਤੇ ਅੱਜ ਆਪਾਂ ਤੁਹਾਨੂੰ ਅੰਬ ਦੇ ਅਚਾਰ ਦੀ ਜਿਹੜੀ ਰੈਸਪੀ ਦੇ ਰਹੇ ਹਾਂਗੇ, ਠੀਕ ਆ ਜੀ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਅੰਬ ਨੇ ਜਿਹੜੇ ਉਹ ਕੱਟੇ ਕਟਾਏ ਮਿਲੇ ਨੇ, ਇਹਨਾਂ ਦੀ ਜਿਹੜੀਆਂ ਗੁਠਲੀਆਂ ਹੁੰਦੀਆਂ ਨੇ ਹਨਾ ਫਾੜੀਆਂ ਦੇ ਵਿੱਚੋਂ, ਉਹ ਕੱਢ ਕੇ ਤੇ ਇੱਕ ਨਾਲ ਵਾਈਟ ਕਲਰ ਦਾ ਛਿਲਕਾ ਜਿਹਾ ਹੁੰਦਾ, ਉਹ ਵੀ ਕੱਢ ਦਾਂਗੇ, ਠੀਕ ਆ ਜੀ। ਆਪਾਂ ਇਹਨਾਂ ਨੂੰ ਪਹਿਲਾਂ ਸਵਾਰ ਲੈਂਦੇ ਹਾਂ, ਗੁਠਲੀਆਂ ਕੱਢ ਲੈਂਦੇ ਹਾਂ, ਫਿਰ ਆਪਾਂ ਇਹਨਾਂ ਨੂੰ ਧੋ ਕੇ ਧੁੱਪ ਦੇ ਵਿੱਚ ਥੋੜਾ ਜਿਹਾ ਸੁਕਾ ਲਵਾਂਗੇ। ਵੈਸੇ ਤਾਂ 2-3 ਘੰਟਿਆਂ ਦੀ ਧੁੱਪ ਜ਼ਰੂਰੀ ਹੈਗੀ ਅੰਬਾਂ ਨੂੰ, ਠੀਕ ਆ ਜੀ। ਤੇ ਆਪਾਂ ਹੁਣ ਦੇਖਦੇ ਕਿੰਨਾ ਕੁ ਟਾਈਮ ਧੁੱਪ ਲੱਗਦੀ ਹੈਗੀ, ਨਹੀਂ ਫਿਰ ਆਪਾਂ ਨਮਕ ਲਾ ਕੇ ਰਾਤ ਨੂੰ ਰੱਖ ਦੇਵਾਂਗੇ। ਅਚਾਰ ਆ ਜਿਹੜਾ ਸਵੇਰ ਟਾਈਮ ਹੀ ਪਊਗਾ। ਹੁਣ ਬਸ ਆਪਾਂ ਇਹ ਕੰਮ ਕਰਕੇ ਰੱਖ ਦਿੰਦੇ ਆ। ਇੱਥੇ ਮੈਂ ਪਰਾਤ ਵੀ ਲਿਆਂਦੀ ਤੇ ਆਪਣੇ ਅੰਬ ਦੀਆਂ ਜਿਹੜੀਆਂ ਫਾੜੀਆਂ ਨੇ ਉਹ ਵੀ ਇੱਥੇ ਹੀ ਪਈਆਂ ਨੇ, ਇਹਨਾਂ ਨੂੰ ਆਪਾਂ ਸਵਾਰ ਲੈਂਦੇ ਹਾਂ, ਠੀਕ ਆ ਜੀ। ਤੇ ਦਿੰਦੇ ਆ ਤੁਹਾਨੂੰ ਅੰਬ ਦੇ ਅਚਾਰ ਦੀ ਰੈਸਪੀ। ਮੈਂ ਚੱਪਲਾਂ ਉਤਾਰ ਦਵਾਂ। ਲਓ ਜੀ, ਆਹ ਹੈਗੇ ਨੇ ਅੰਬ, ਠੀਕ ਆ ਜੀ। ਤੇ ਆਪਾਂ ਪਰਾਤ ਲਿਆਂਦੀ, ਇਹਦੇ ਵਿੱਚ ਆਪਾਂ ਜਿਹੜੀਆਂ ਗੁਠਲੀਆਂ ਨੇ ਉਹ ਕੱਢ ਲਵਾਂਗੇ। ਲਓ ਜੀ, ਇੱਥੇ ਬਹਿ ਕੇ ਆਪਾਂ ਜਿਹੜੀਆਂ ਗੁਠਲੀਆਂ ਨੇ ਅੰਬਾਂ ਦੀ ਉਹ ਕੱਢ ਦਿੰਦੇ ਹਾਂ, ਸਾਈਡ ਤੇ ਕਰ ਦਿੰਦੇ ਹਾਂ। ਫਾੜੀਆਂ ਆਪਾਂ ਇੱਕ ਸਾਈਡ ਕਰ ਲੈਂਦੇ ਹਾਂ। ਲਓ ਜੀ, ਗੁਠਲੀਆਂ ਵੀ ਕੱਢਾਂਗੇ ਇਸ ਤਰ੍ਹਾਂ। ਜਿਹੜਾ ਇਹਦਾ ਛਿਲਕਾ ਹੁੰਦਾ ਨਾ ਇੱਕ ਵਾਈਟ ਕਲਰ ਦਾ, ਜਿਹੜਾ ਨਾਲ ਲੱਗਿਆ ਰਹਿ ਜਾਂਦਾ ਇਸ ਤਰ੍ਹਾਂ ਦਾ, ਉਹ ਵੀ ਆਪਾਂ ਕੱਢਾਂਗੇ, ਠੀਕ ਹੈ ਜੀ। ਤੇ ਆਹ ਇਸ ਤਰ੍ਹਾਂ ਜਿਹੜੀਆਂ ਗੁਠਲੀਆਂ ਨੇ, ਕਈ ਵਾਰ ਤਾਂ ਗੁਠਲੀਆਂ ਦੇ ਨਾਲ ਹੀ ਆ ਜਾਂਦਾ ਛਿਲਕਾ, ਕਈ ਵਾਰ ਲੱਗਿਆ ਰਹਿ ਜਾਂਦਾ, ਤੇ ਆਪਾਂ ਕੱਢ ਲੈਂਦੇ। ਬਾਹਰ ਪਤਾ ਨਹੀਂ ਕੌਣ ਆ ਗਿਆ। ਆ ਗਈ।
ਲਓ ਜੀ, ਪਿੰਦਰ ਨੂੰ ਮੈਂ ਮਸਾਲਾ ਕਿਹਾ ਸੀ, ਮੈਂ ਕਿਹਾ ਮਸਾਲਾ ਲਿਆ ਦੇ ਮੈਨੂੰ 5 ਕਿਲੋ ਅੰਬਾਂ ਦਾ, ਤੇ ਮਸਾਲਾ ਮੰਗਾਇਆ। ਇਹ ਵੀ ਤੁਹਾਨੂੰ ਰੈਸਪੀ ਦਵਾਂਗੇ ਵੀ ਆਪਾਂ 5 ਕਿਲੋ ਮਸਾਲੇ ਇਹਦੇ ਵਿੱਚ ਅੰਬਾਂ ਵਿੱਚ ਕਿੰਨਾ ਮਸਾਲਾ ਪਾਉਣੇ ਆ, ਠੀਕ ਹੈ ਜੀ। ਤੇ ਪਹਿਲਾਂ ਆਪਾਂ ਕੱਢ ਲਈ ਗੁਠਲੀਆਂ ਸਾਰੀਆਂ, ਜਾਂ ਤੁਸੀਂ ਕੋਈ ਕਰਦ ਲੈ ਲਿਓ ਹਨਾ, ਉਦਾਂ ਕੱਢ ਲਿਓ। ਆ ਦੇਖੋ, ਇਸ ਤਰ੍ਹਾਂ ਛਿਲਕਾ ਜਿਹੜਾ ਸਾਰਾ ਕੱਢਾਂਗੇ ਆਪਾਂ। ਤੇ ਜਿਹੜਾ ਕੋਈ ਆਪਾਂ ਨੂੰ ਐ ਲੱਗੂਗਾ ਪੱਕਾ ਅੰਬ ਆ ਹਨਾ, ਫਾੜੀ ਹੈ ਕੋਈ ਪੱਕੀ ਵੀ ਜ਼ਿਆਦਾ, ਉਹ ਵੀ ਆਪਾਂ ਕੱਢ ਦਵਾਂਗੇ। ਜੇ ਤੁਹਾਨੂੰ ਐ ਲੱਗਦਾ ਵੀ ਜ਼ਿਆਦਾ ਸ਼ਾਮ ਨੂੰ ਅੰਬ ਮਿਲੇ ਨੇ ਤੁਹਾਨੂੰ ਹਨਾ, ਸ਼ਾਮ ਨੂੰ ਲਿਆਂਦੇ ਨੇ, ਤਾਂ ਤੁਸੀਂ ਇਹਨੂੰ ਨਮਕ ਲਾ ਕੇ ਰੱਖ ਦਿਓ ਧੋ ਕੇ, ਤੇ ਨਮਕ ਲਾ ਕੇ ਰੱਖ ਦਿਓ ਕਿਸੇ ਵੀ ਕੰਟੇਨਰ ਦੇ ਵਿੱਚ, ਜਾਂ ਤੁਸੀਂ ਟੱਬ ਦੇ ਵਿੱਚ ਹੀ, ਜਿਵੇਂ ਕੋਈ ਟੱਬ ਹੁੰਦਾ ਆਪਣੇ ਕੋਲੇ, ਉਹਦੇ ਵਿੱਚ ਨਮਕ ਲਾ ਕੇ ਰੱਖ ਦਿਓ, ਸਵੇਰੇ ਸੁਕਾ ਕੇ ਪਾ ਲਓ। ਪਰ ਆਪਾਂ ਹੀ ਰੱਖ ਦਾਂਗੇ ਹਵਾ ਹੁਵਾ 'ਚ। ਆ ਦੇਖੋ, ਇਸ ਤਰ੍ਹਾਂ ਖਿੱਚ ਕੇ ਲਾਉਣਾ ਪੈਂਦਾ ਛਿਲਕਾ। ਦੇਖੋ, ਇਹ ਵੀ ਆਪਣੇ ਅੰਬ ਦੇ ਅਚਾਰ ਨੂੰ ਖਰਾਬ ਕਰ ਦਿੰਦਾ। ਬਾਕੀ ਤਾਂ ਅੰਬ ਸੁੱਕੇ ਹੋਣੇ ਚਾਹੀਦੇ ਨੇ, ਸਿੱਲ ਵੀ ਨਾ ਹੋਵੇ, ਭਾਂਡਾ ਸੁੱਕਾ ਹੋਵੇ। ਤੁਹਾਡੇ ਹੱਥਾਂ ਵਿੱਚ ਵੀ ਜਦੋਂ ਅਚਾਰ ਪਾਉਂਦੇ ਆ, ਕੋਈ ਵੀ ਆਹ ਸੋਨੇ ਦੀ ਜਾਂ ਸੋਨੇ ਆਗਾ ਲੋਹੇ ਦੀ ਕੋਈ ਇਸ ਤਰ੍ਹਾਂ ਰਿੰਗ ਵਗੈਰਾ ਨਾ ਹੋਵੇ ਹਨਾ। ਤੇ ਬਾਕੀ ਜਿਹੜੇ ਵੀ ਜਿਵੇਂ ਤੁਸੀਂ ਆਹ ਮੈਂ ਸਟੀਲ ਦਾ ਲੈ ਵੀ ਲੈ ਸਕਦੇ ਹੋ ਪਰਾਤ ਹਨਾ, ਕੋਈ ਲੋਹੇ ਦਾ ਬਰਤਨ ਨਾ ਹੋਵੇ ਜਿਹਦੇ ਵਿੱਚ ਆਪਾਂ ਮਸਾਲਾ ਮਿਕਸ ਕਰਾਂਗੇ ਅਚਾਰ 'ਚ, ਠੀਕ ਆ, ਫਾੜੀਆਂ 'ਚ। ਬਸ ਇਹੀ ਚੀਜ਼ ਚਾਂਸ ਜ਼ਿਆਦਾ ਕਰਦੇ ਨੇ ਆਪਣੇ ਅਚਾਰ ਨੂੰ ਖਰਾਬ ਹੋਣ ਲਈ, ਇਹ ਬਰਤਨ ਹੁੰਦੇ ਨੇ ਜਿਹੜੇ, ਬਸ ਇਹ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ, ਹੋਰ ਅਚਾਰ ਨੂੰ ਕੁਛ ਨਹੀਂ ਹੁੰਦਾ। ਸਾਡਾ ਮਿਰਚ ਦਾ ਅਚਾਰ ਹਜੇ ਤੱਕ ਖਰਾਬ ਨਹੀਂ ਹੋਇਆ, ਬਹੁਤ ਸੋਹਣਾ ਅਚਾਰ ਪਿਆ ਹੈਗਾ ਸਾਡਾ, ਇੰਨਾ ਵਧੀਆ ਪਿਆ ਹੈਗਾ। ਪਿਛਲੀ ਗਰਮੀ ਪਾਇਆ ਸੀ ਜਿਹੜਾ। ਮਿਰਚਾਂ ਪਾਉਣੀਆਂ ਥੋੜ੍ਹੀਆਂ ਜਿਹੀਆਂ ਔਖੀਆਂ ਲੱਗਦੀਆਂ ਨੇ, ਪਾਉਣੀਆਂ ਤਾਂ ਸੌਖੀਆਂ ਨੇ, ਡੁੰਗਣੀਆਂ ਡੰਗਣੀਆਂ ਚੀਰਾ ਦੇਣਾ ਉਹ ਬਹੁਤ ਔਖਾ ਕੰਮ ਹੈਗਾ। ਪਰ ਮਿਰਚ ਸਭ ਨੂੰ ਵਧੀਆ ਹੁੰਦਾ ਅਚਾਰ, ਇਹ ਵੀ ਆਪਣੇ ਮਤਲਬ ਵਧੀਆ ਅਚਾਰ ਸਰੀਰ ਦੇ ਲਈ, ਕਿਉਂਕਿ ਆਪਾਂ ਸਾਲ ਭਰ ਅਚਾਰ ਨੂੰ ਰੱਖਣਾ ਹੁੰਦਾ ਗਾ ਹਨਾ, ਤੇ ਕਹਿੰਦੇ ਆ ਵੀ ਸਾਲ ਭਰ ਖਾਵਾਂਗੇ। ਕੋਈ ਵੀ ਚੀਜ਼ ਆ, ਕਣਕ ਆ ਗਈ, ਆਪਾਂ ਆਸ ਕਰਦੇ ਆ ਵੀ ਹਨਾ ਇੱਕ ਸਾਲ ਲਈ ਰੱਖਦੇ ਆ ਆਪਣੀ, ਮਤਲਬ ਇੱਕ ਉਮੀਦ ਹੁੰਦੀ ਹੈ ਵੀ ਹਾਂ ਅਗਲੇ ਸਾਲ ਵੀ ਆਪਾਂ ਇਹ ਅਚਾਰ ਖਾਣਾਗਾ, ਜਾਂ ਕੋਈ ਵੀ ਚੀਜ਼ ਆ, ਅਚਾਰ ਨਹੀਂ ਇਕੱਲਾ, ਕੋਈ ਵੀ ਚੀਜ਼ ਆ ਆਪਣੀ ਹਨਾ, ਇੱਕ ਜਿਉਣ ਦਾ ਹੀ ਸਹਾਰਾ ਜਿਹਾ ਬਣ ਜਾਂਦਾ। ਆਪਾਂ ਉਮੀਦ ਲਾ ਲੈਂਦੇ ਆ ਵੀ ਅਗਲੇ ਸਾਲ ਫੇਰ ਪਾਵਾਂਗੇ ਜਾਂ ਇੱਕ ਸਾਲ ਤੱਕ ਆਪਾਂ ਖਾਵਾਂਗੇ ਹਨਾ, ਪਾ ਲਓ ਆਹ ਚੀਜ਼, ਐਂ ਕਰ ਲਓ, ਬਸ ਇਹੀ ਉਹ ਹੈਗਾ। ਸਾਰੀਆਂ ਚੀਜ਼ਾਂ ਨੇ ਜਿਹੜੀਆਂ ਬੰਦੇ ਦੇ ਜਿਉਣ ਦਾ ਸਹਾਰਾ ਨੇਗੀਆਂ। ਲਓ ਜੀ, ਫਟਾਫਟ ਪਹਿਲਾਂ ਆਪਾਂ ਕੱਢ ਲਈਏ, ਠੀਕ ਆ ਜੀ। ਲਓ ਜੀ, ਇਸ ਤਰ੍ਹਾਂ ਕੱਢਦੇ ਹਾਂ, ਥੋੜ੍ਹਾ ਜਿਹਾ ਨੇੜੇ ਤੋਂ ਦਿਖਾ ਦਿੰਦੇ ਹਾਂ, ਖਾਲੀ ਕਰ ਲਾਂਗੇ ਆਪਾਂ। ਤੇ ਜਿਹੜੇ ਅਚਾਰ ਹੁੰਦੇ ਨੇ ਸਾਡੇ ਘਰ ਦਾ ਪੜਦਾ ਵੀ ਹੁੰਦਾ ਹਨਾ, ਕਿਸੇ ਟਾਈਮ ਸਬਜ਼ੀ ਨਹੀਂ ਹੁੰਦੀ ਆਪਣੇ ਘਰੇ ਜਾਂ ਕੋਈ ਆਪਣੇ ਭੈਣ ਭਾਈ ਆ ਗਏ, ਆਪਾਂ ਉਦੋਂ ਅਚਾਰ ਨਾਲ ਰੱਖਦੇ ਹਾਂ ਹਨਾ।
ਤੇ ਆਪਣੇ ਘਰ ਦੇ ਪੜਦੇ ਹੁੰਦੇ ਨੇ ਆਪ ਵੀ, ਆਪਾਂ ਜੇ ਸਬਜ਼ੀ ਨਾ ਹੋਵੇ ਤਾਂ ਆਪਾਂ ਖਾ ਸਕਦੇ ਆ ਇਹ ਅਚਾਰਾਂ ਨੂੰ, ਹਨਾ। ਕੋਈ ਵੀ ਅਚਾਰ ਨੇ, ਚਾਹੇ ਮਿਰਚ ਦਾ ਅਚਾਰ ਆ, ਚਾਹੇ ਨਿੰਬੂ ਦਾ ਅਚਾਰ ਵੀ ਸਾਡਾ ਬਹੁਤ ਸੋਹਣਾ ਪਿਆ, ਇੰਨਾ ਵਧੀਆ ਪਿਆ, ਕਲਰ ਬਿਲਕੁਲ ਵੀ ਨਹੀਂ ਚੇਂਜ ਹੋਇਆ। ਉਹ ਮੇਰੀ ਮੰਮੀ ਨੇ ਪਾ ਕੇ ਦਿੱਤਾ ਸੀ, ਮੈਂ ਕਾਫੀ ਵਾਰ ਦਿਖਾਇਆ ਵੀ ਤੁਹਾਨੂੰ। ਬਹੁਤ ਸੋਹਣਾ ਅਚਾਰ ਪਿਆ ਹੈਗਾ। ਪਹਿਲਾਂ ਮੈਂ ਅਚਾਰ ਨਹੀਂ ਪਾਉਂਦੀ ਹੁੰਦੀ ਸੀ, ਪਹਿਲਾਂ ਮੈਂ ਪਵਾਉਂਦੀ ਹੁੰਦੀ ਸੀ। ਹੁਣ ਮੈਨੂੰ ਪੂਰਾ ਹਿਸਾਬ ਆ ਗਿਆ ਅਚਾਰ ਪਾਉਣ ਦਾ, ਹੁਣ ਮੈਂ ਖੁਦ ਪਾਉਣੀ ਹੈਗੀ ਸਾਰੇ ਅਚਾਰ। ਅੰਬ ਦਾ ਚਾਹੇ ਹਨਾ, ਚਲੋ ਨਿੰਬੂ ਦਾ ਮੰਮੀ ਨੇ ਪਾ ਕੇ ਦਿੱਤਾ ਸੀ, ਚਾਹੇ ਉਹ ਮਿਰਚ ਦਾ, ਕਿਸੇ ਵੀ ਤਰ੍ਹਾਂ ਦਾ ਅਚਾਰ ਹੈਗਾ, ਸਾਰੇ ਮੈਂ ਆਪ ਪਾਉਣੀ ਆ ਹੁਣ ਅਚਾਰ। ਹੁਣ ਮੈਨੂੰ ਹਿਸਾਬ ਆ ਗਿਆ ਬਸ। ਹੁਣ ਮੈਨੂੰ ਇਹ ਪਤਾ ਲੱਗ ਗਿਆ ਵੀ ਬਰਤਨ ਸੁੱਕਾ ਹੋਣਾ ਚਾਹੀਦਾ, ਜਿਹੜਾ ਵੀ ਆਪਾਂ ਅਚਾਰ, ਮਿਰਚਾਂ ਚਾਹੇ ਉਹ ਸੁੱਕੀ ਹੋਵੇ ਹਨਾ, ਪਾਣੀ ਨਮੀ ਨਾ ਹੋਵੇ ਬਿਲਕੁਲ ਵੀ, ਫਿਰ ਅਚਾਰ ਸਾਡਾ ਜਮਾਂ ਨਹੀਂ ਖਰਾਬ ਹੁੰਦਾ। ਬਸ ਇੱਕ ਗਰਮ ਜਾਂ ਜਿੱਥੇ ਜ਼ਿਆਦਾ ਸੇਕ ਪੈਂਦਾ ਗਾ, ਉੱਥੇ ਨਾ ਰੱਖੋ ਇਹਨੂੰ, ਅਚਾਰ ਨੂੰ। ਫਿਰ ਇਹਨਾਂ ਨੂੰ ਧੋ ਕੇ
ਲਓ ਜੀ, ਇੱਥੇ ਆਪਾਂ ਅੰਬ ਸੀਗੇ ਜਿਹੜੇ ਸਾਰੇ ਚੰਗੀ ਤਰ੍ਹਾਂ 2 ਤੋਂ 3 ਵਾਰ ਧੋ ਲਏ, ਫਿਰ ਵੀ ਕਾਫੀ ਗੰਦਾ ਪਾਣੀ ਨਿਕਲਿਆ ਹੈਗਾ। ਤੇ ਧੋਣੇ ਬਹੁਤ ਜ਼ਿਆਦਾ ਜ਼ਰੂਰੀ ਨੇ ਤੇ ਧੁੱਪ ਲਵਾਉਣੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਪੂਰੀ ਇਹਨੂੰ ਧੁੱਪ ਲਵਾਓ, ਪਾਣੀ ਬਿਲਕੁਲ ਵੀ ਨਾ ਹੋਵੇ, ਪੂਰਾ ਜਿਹੜਾ ਇਹਨੂੰ ਪਾਣੀ ਸੁਕਾ ਲਵੋ। ਮੈਂ ਮੰਜੇ 'ਤੇ ਕੱਪੜਾ ਵਿਛਾ ਕੇ ਜਿਹੜੇ ਅੰਬ ਨੇ ਮਤਲਬ ਕਿ ਕਈ ਘੰਟੇ ਤੱਕ ਸੁਕਾਉਣ ਵਾਲੀਆਂ। ਹੋ ਸਕਦਾ ਸੁਬਾਹ ਅਚਾਰ ਪਵੇ ਜਾਂ ਸੁਬਾਹ ਨਾ ਪਵੇ ਤਾਂ ਕੱਲ੍ਹ ਸ਼ਾਮ ਨੂੰ ਹੀ ਅਚਾਰ ਪਵੇ ਇਹਦਾ, ਕਿਉਂਕਿ ਜਿੰਨਾ ਟਾਈਮ ਇਹ ਪੂਰੀ ਤਰ੍ਹਾਂ ਅੰਬਾਂ ਦੇ ਵਿੱਚੋਂ ਪਾਣੀ ਨਹੀਂ ਸੁੱਕ ਜਾਂਦਾ, ਉਨਾ ਟਾਈਮ ਮੈਂ ਇਹਦਾ ਅਚਾਰ ਨਹੀਂ ਪਾਉਣਾ। ਬਸ ਇਹੀ ਗੱਲ ਦਾ ਧਿਆਨ ਰੱਖਣਾ ਆਪਾਂ ਨੇ।
ਆ ਗਈ, ਆ ਗਈ, ਇੱਕ ਮਿੰਟ। ਹਾਂਜੀ ਚਾਚੀ, ਆ ਗਈ।
ਲਓ ਜੀ, ਅੰਬ ਆਪਾਂ ਸੁੱਕਣੇ ਪਾ ਦਿੱਤੇ ਨੇ ਤੇ ਇਹ ਹੈਗਾ ਨੈਕਸਟ ਡੇ। ਅੰਬ ਪੂਰੀ ਤਰ੍ਹਾਂ ਸੁੱਕ ਚੁੱਕੇ ਨੇ, ਅਚਾਰ ਲਈ ਤਿਆਰ ਹੋ ਚੁੱਕੇ ਨੇਗੇ। ਤੇ ਚਲੋ ਜੀ, ਆਪਾਂ ਅਚਾਰ ਪਾਉਣਾ ਸ਼ੁਰੂ ਕਰਦੇ
ਆਪਾਂ ਅਚਾਰ ਪਾਉਣਾ ਸ਼ੁਰੂ ਕਰਦੇ ਹਾਂ। ਤੇ ਅਚਾਰ ਦੇ ਲਈ ਆਪਾਂ ਤੇਲ ਲਿਆ ਸਰੋਂ ਦਾ ਤੇ ਪੀਪੀ ਨੂੰ ਚੰਗੀ ਤਰ੍ਹਾਂ ਸੁਕਾ ਲਿਆ ਜੀ, ਠੀਕ ਆ ਜੀ। ਇਹਦਾ ਢੱਕਣ ਵੀ ਚੰਗੀ ਤਰ੍ਹਾਂ ਸੁਕਾ ਲਿਆ ਤੇ ਪੀਪੀ ਨੂੰ ਵੀ ਆਪਾਂ ਚੰਗੀ ਤਰ੍ਹਾਂ ਬਾਹਰੋਂ ਤੇ ਅੰਦਰੋਂ ਸੁਕਾ ਲਿਆ ਜੀ, ਧੁੱਪ ਲਵਾਤੀ ਜਾਣੀ ਕਿ ਇਹਨੂੰ। ਤੇ ਇਹਦੇ ਲਈ ਆਪਾਂ 100 ਗ੍ਰਾਮ ਹਲਦੀ ਲਈ ਹੈ, 5 ਕਿਲੋ ਅੰਬਾਂ ਦੀ ਰੈਸਪੀ ਇਹ ਅਚਾਰ ਦੀ। 100 ਗ੍ਰਾਮ ਆਪਾਂ ਹਲਦੀ ਲਈ ਹੈ, 100 ਗ੍ਰਾਮ ਲਈ ਆਪਾਂ ਮਿਰਚ, ਲਾਲ ਮਿਰਚ, ਤੇ ਨਮਕ ਆਪਾਂ ਇੱਕ ਥੈਲੀ ਤੋਂ ਥੋੜਾ ਜਿਹਾ ਘੱਟ ਪਾਵਾਂਗੇ, ਠੀਕ ਆ ਜੀ। ਇੱਕ ਥੈਲੀ ਹੈਗੀ ਤੇ ਥੋੜਾ ਜਿਹਾ ਆਪਾਂ ਘੱਟ ਪਾਵਾਂਗੇ ਇੱਕ ਥੈਲੀ ਤੋਂ। ਤੇ ਇਹਦੇ ਲਈ ਆਪਾਂ ਜਿਹੜਾ ਆਹ ਮਸਾਲਾ ਲਿਆ, ਸੁੱਕਾ ਮਸਾਲਾ ਹਨਾ, 100 ਗ੍ਰਾਮ ਇਹਦੇ ਵਿੱਚ ਆਪਾਂ ਮੇਥੀ ਦਾਣਾ ਲਿਆ, ਜਿਹੜੇ ਆਪਾਂ ਮੇਥੇ ਕਹਿੰਦੇ ਆਂਗੇ, ਤੇ 200 ਗ੍ਰਾਮ ਲਈ ਹੈਗੀ ਮੈਂ ਜਿਹੜੀ ਸੌਂਫ ਹੈਗੀ, ਠੀਕ ਆ ਜੀ। ਤੇ ਜਿਹੜੀ ਕਲੌਂਜੀ ਹੈਗੀ, ਇਹ 50 ਗ੍ਰਾਮ ਲਈ ਆ, ਠੀਕ ਆ ਜੀ। ਇਹ ਮਸਾਲਾ ਹੈਗਾ, ਠੀਕ ਆ ਜੀ।
ਵੈਸੇ ਤੁਸੀਂ ਘੱਟ ਵੱਧ ਕਰ ਸਕਦੇ ਹੋ, ਪਰ ਜਿਹੜੇ ਮਸਾਲੇ ਨੇਗੇ, ਖੜੇ ਮਸਾਲੇ ਹੁੰਦੇ ਨੇ, ਇਹੀ ਅੰਬ ਦੇ ਅਚਾਰ ਨੂੰ ਟੇਸਟ ਵਧੀਆ ਦਿੰਦੇ ਨੇਗੇ। ਤੇ ਬਾਕੀ ਜਿਹੜੇ ਇਹ ਜਿਵੇਂ ਕਲੌਂਜੀ ਹੋ ਗਈ ਹੈ ਨਾ, ਤੇ ਇਹ ਵੀ ਸਭ ਤੋਂ ਵਧੀਆ ਜੀ ਆਪਣੇ ਸਰੀਰ ਦੇ ਲਈ। ਜਿਹੜਾ ਮੇਥੀ ਦਾਣਾ, ਇਹਨੂੰ ਵੀ ਆਪਾਂ ਖਾ ਵੀ ਸਕਦੇ ਹਾਂ, ਭਿਉਂ ਕੇ ਪੀ ਵੀ ਸਕਦੇ ਹਾਂ, ਹੈ ਨਾ, ਵਾਲਾਂ ਦੇ ਲਈ ਵੀ ਬਹੁਤ ਵਧੀਆ। ਤੇ ਜਿਹੜੇ ਇਹ ਹੈਗੀ ਸੌਂਫ ਆ ਗਈ, ਸੌਂਫ ਨੂੰ ਆਪਾਂ ਗਰਮੀਆਂ ਦੇ ਵਿੱਚ ਪੀ ਸਕਦੇ ਹਾਂ, ਇਹਦਾ ਪਾਊਡਰ ਬਣਾ ਕੇ ਜਾਂ ਕਿਸੇ ਵੀ ਆਪਾਂ ਸਰਬਤ ਵਗੈਰਾ ਵਿੱਚ ਪੀਸ ਕੇ ਪਾ ਲਓ, ਹੈ ਨਾ। ਤੇ ਇਹ ਚੀਜ਼ਾਂ ਵਧੀਆ ਹੁੰਦੀਆਂ ਨੇ ਆਪਣੇ ਸਰੀਰ ਦੇ ਲਈ। ਤੇ ਲਓ ਜੀ, ਇੱਧਰ ਪਰਾਤ ਲੈ ਲਈ ਆਪਾਂ, ਤੇ ਆਪਾਂ ਹੁਣ ਅਚਾਰ ਪਾਉਣਾ ਸ਼ੁਰੂ ਕਰਦੇ ਹਾਂ। ਅੰਬ ਆਪਾਂ ਚੱਕ ਕੇ ਲੈ ਕੇ ਆਉਣੇ ਬਾਹਰੋਂ। ਲਓ ਜੀ, ਅਚਾਰ ਪਾਉਣਾ ਆਪਾਂ ਕਰਦੇ ਹਾਂ ਸ਼ੁਰੂ। ਆਪਾਂ ਅੰਬ ਲਿਆ ਕੇ ਰੱਖ ਲਏ। ਇਹ ਜਿਵੇਂ 5 ਕਿਲੋ ਸੀ, 5 ਕਿਲੋ ਦੇ ਵਿੱਚੋਂ ਕੁਝ ਕੁ ਜਿਵੇਂ ਗੁਠਲੀਆਂ ਵਗੈਰਾ ਨਿਕਲ ਗਈਆਂ, 1 ਕਿਲੋ ਘੱਟ ਗਏ, ਉਹ 4 ਕਿਲੋ ਆ। ਤਾਂ ਕਰਕੇ ਆਪਾਂ ਇਹਦੀ ਮਸਾਲੇ ਦੀ ਕੁਆਂਟੀਟੀ ਥੋੜੀ ਜਿਹੀ ਘੱਟ ਕਰਤੀ, ਠੀਕ ਹੈ ਜੀ। ਤੇ ਥੋੜੇ ਜਿਹੇ 100 ਗ੍ਰਾਮ ਤੋਂ ਆਪਾਂ ਦੇਖ ਲਾਂਗੇ ਮਿਰਚਾਂ, ਹਲਦੀ ਜਿਹੜੇ ਦੇਖ ਕੇ ਪਾ ਲਾਂਗੇ। ਸਭ ਤੋਂ ਪਹਿਲਾਂ ਆਪਾਂ ਮਸਾਲਾ ਤਿਆਰ ਕਰ ਲੈਂਦੇ ਹਾਂ। ਇਸੇ ਪਰਾਤ ਦੇ ਵਿੱਚ ਹਲਦੀ ਪਾ ਲੈਂਦੇ ਹਾਂ। ਸਤਨਾਮ ਸ੍ਰੀ ਵਾਹਿਗੁਰੂ ਸੱਚੇ ਪਾਤਸ਼ਾਹ, ਤੰਦਰੁਸਤੀਆਂ ਬਖਸ਼ੇ ਖਾਣ ਵਾਲਿਆਂ ਨੂੰ ਵੀ, ਪਾਉਣ ਵਾਲਿਆਂ ਨੂੰ ਵੀ। ਨਮਕ ਪਾ ਲੈਂਦੇ ਹਾਂ, ਕੁਛ ਆਪਾਂ ਬਾਅਦ ਦੇ ਵਿੱਚ ਉਹ ਕਰ ਲਾਂਗੇ, ਉੱਤੋਂ ਦੀ ਪਾ ਦਾਂਗੇ। ਇੰਨਾ ਕੁ ਆਪਾਂ ਨਮਕ ਬਚਾ ਲਿਆ ਥੈਲੀ ਦੇ ਵਿੱਚੋਂ। ਹੁਣ ਤਾਂ ਦੋ ਥੈਲੀਆਂ ਪੈਂਦੀਆਂ ਨੇ, ਇੱਕ ਥੈਲੀ ਪੈਂਦੀ ਹੈਗੀ 5 ਕਿਲੋ 'ਚ, ਤੇ ਆਪਾਂ ਥੋੜਾ ਜਿਹਾ ਘੱਟ ਪਾਵਾਂਗੇ, ਜ਼ਿਆਦਾ ਫਿਰ ਨੂਣ ਜਿਹਾ ਵੀ ਵਧੀਆ ਨਹੀਂ ਲੱਗਦਾ। ਲਓ ਜੀ, ਆਪਾਂ ਇਹਨੂੰ ਮਿਕਸ ਕਰ ਲੈਂਦੇ ਹਾਂ ਮਸਾਲੇ ਨੂੰ। ਥੋੜਾ ਜਿਹਾ ਆਪਾਂ ਪਾਵਾਂਗੇ ਤੇਲ, ਥੋੜਾ ਜਿਹਾ ਮਸਾਲਾ ਆਪਾਂ ਅੱਡ ਕੱਢ ਦਿੰਦੇ ਉੱਪਰ ਦੀ ਪਾਉਣ ਨੂੰ। ਇਹ ਤਾਂ ਕੋਈ ਚੱਕਰ ਨਹੀਂ, ਕੱਢਣਾ ਕੱਢੋ, ਮੈਨੂੰ ਆਦਤ ਆ, ਮੈਂ ਕੱਢ ਲੈਂਦੀ ਹੈਗੀ। ਤੇ ਆਪਣਾ ਆਪਣਾ ਹਿਸਾਬ ਹੁੰਦਾ ਜੀ ਅਲੱਗ ਅਲੱਗ ਹਨਾ, ਅਚਾਰ ਪਾਉਣ ਦਾ ਵੀ, ਕੋਈ ਵੀ ਆਪਾਂ ਚੀਜ਼ ਬਣਾਉਂਦੇ ਆ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਅੰਬ ਦੀਆਂ ਫਾੜੀਆਂ ਨੇ ਜਿਹੜੀਆਂ ਉਹ ਮਿਕਸ ਕਰ ਲੈਂਦੇ ਹਾਂ। ਸਤਨਾਮ ਸ੍ਰੀ ਵਾਹਿਗੁਰੂ। ਥੋੜ੍ਹਾ ਥੋੜ੍ਹਾ ਕਰਕੇ ਆਪਾਂ ਮਿਕਸ ਕਰ ਲਾਂਗੇ, ਫਿਰ ਰਲਾਉਣ ਦੇ ਵਿੱਚ ਦਿੱਕਤ ਨਹੀਂ ਆਊਗੀ। ਬਸ ਇੱਥੇ ਮੇਨ ਪੁਆਇੰਟ ਇਹੀ ਆ ਵੀ ਜਿਹੜੀਆਂ ਆਹ ਮਸਾਲਾ ਹਰ ਇੱਕ ਫਾੜੀ ਨੂੰ ਵਧੀਆ ਤਰੀਕੇ ਨਾਲ ਲੱਗਿਆ ਹੋਣਾ ਚਾਹੀਦਾ ਗਾ, ਤਾਂ ਸਾਡਾ ਅਚਾਰ ਵਧੀਆ ਬਣੂ, ਮਤਲਬ ਪੂਰੀਆਂ ਜਿਹੜਾ ਮਸਾਲਾ ਪੂਰਾ ਫਾੜੀ ਪੂਰੀ ਵਧੀਆ ਨਾ ਕਵਰ ਹੋ ਜਾਵੇ।
ਇਹ ਤੇਲ ਪਾ ਪਾ ਕੇ ਝੱਸਾਂਗੇ ਆਪਾਂ ਇਹਨੂੰ ਚੰਗੀ ਤਰ੍ਹਾਂ ਫਾੜੀਆਂ ਨੂੰ। ਉੱਦਾਂ ਤਾਂ ਇਹਨੇ ਮਿਕਸ ਨਹੀਂ ਹੋਣਾ, ਤੇਲ ਪਾ ਪਾ ਕੇ ਆਪਾਂ ਝੱਸ ਲਾਂਗੇ। ਬਾਅਦ ਦੇ ਵਿੱਚ ਆਪਾਂ ਉੱਤੋਂ ਦੀ ਤੇਲ ਹੋਰ ਪਾ ਦਾਂਗੇ। ਇੱਕ ਤੇਲ, ਨਮਕ, ਇਹ ਚੀਜ਼ਾਂ ਨਾਲ ਹੀ ਜਿਹੜਾ ਅਚਾਰ ਆ, ਦੋ ਹੀ ਚੀਜ਼ਾਂ ਨਾਲ ਵਧੀਆ ਬਣਦਾ ਹੈਗਾ। ਇਹ ਵੀ ਕੰਜੂਸੀ ਨਾ ਕਰਿਆ ਕਰੋ। ਹਲਦੀ, ਮਸਾਲੇ, ਵੈਸੇ ਤਾਂ ਮਸਾਲਿਆਂ ਨਾਲ ਹੀ ਅਚਾਰ ਬਣਦਾ ਹੈਗਾ। ਕਈ ਭੈਣਾਂ ਕਹਿੰਦੇ ਨੇ ਵੀ ਸਾਡਾ ਅਚਾਰ ਖਰਾਬ ਹੋ ਜਾਂਦਾ। ਬਸ ਅਚਾਰ ਬਿਲਕੁਲ ਸੁੱਕਿਆ ਹੋਵੇ, ਡੱਬਾ ਜਿਹੜਾ ਉਹ ਵੀ ਸੁੱਕਾ ਹੋਵੇ, ਫਿਰ ਅਚਾਰ ਜਮੀ ਤੁਹਾਡਾ ਖਰਾਬ ਹੋਣਾ। ਤੁਸੀਂ ਪਾ ਕੇ ਦੇਖਿਓ, ਇਹ ਚੀਜ਼ ਕਰਕੇ ਦੇਖਿਓ, ਕਿਉਂਕਿ ਆਪਾਂ ਕਾਹਲੀ ਕਰ ਜਾਂਦੇ ਹਾਂ ਅਚਾਰ ਪਾਉਣ ਦੀ। ਆਪਾਂ ਨੂੰ ਹੁੰਦਾ ਵੀ ਫਟਾਫਟ ਕੰਮ ਆਪਾਂ ਖਤਮ ਕਰੀਏ, ਹਨਾ। ਪਰ ਜਿੰਨਾ ਟਾਈਮ ਇਹਨੂੰ ਸੁਕਾ ਸਕਦੇ ਹੋ ਵਧੀਆ ਤਰੀਕੇ ਨਾਲ ਸੁਕਾਓ ਪਹਿਲਾਂ, ਬਿਲਕੁਲ ਵੀ ਪਾਣੀ ਨਾ ਹੋਵੇ, ਨਾ ਤੁਹਾਡੇ ਹੱਥ ਗਿੱਲੇ ਹੋਣ। ਮੈਂ ਵੀ ਰਿੰਗ ਲਾਉਣੀ ਭੁੱਲ ਗਈ। ਬਸ ਆਪਾਂ ਚੰਗੀ ਤਰ੍ਹਾਂ ਝੱਸ ਲਾਂਗੇ ਹੁਣ ਹਰ ਇੱਕ ਫਾੜੀ ਨੂੰ, ਜਿਹੜਾ ਮਸਾਲਾ ਚੰਗੀ ਤਰ੍ਹਾਂ ਆਪਾਂ ਕਵਰ ਕਰ ਦਾਂਗੇ ਮਸਾਲੇ ਨਾਲ। ਫਿਰ ਦੂਜੇ ਲੋਟੀ ਬੈਠਣਾ ਪਊ, ਤਾਂ ਰਲਦਾ ਹੀ ਨਹੀਂ। ਤਾਂ ਹੀ ਮੈਂ ਬਾਹਰ ਨਹੀਂ ਬਹਿ ਕੇ ਲੱਗੀ ਅਚਾਰ ਬਣਾਉਣਾ, ਕਿਉਂਕਿ ਬਾਹਰ ਮੁੜਕਾ ਬਹੁਤ ਜ਼ਿਆਦਾ ਆਉਂਦਾ, ਗਰਮੀ ਬਹੁਤ ਜ਼ਿਆਦਾ ਹੈਗੀ। ਹੁਣ ਫਿਰ ਮੁੜਕਾ ਆਊਗਾ। ਕਿਉਂਕਿ ਆਪਾਂ ਇੱਕ ਸਾਲ ਦੇ ਲਈ ਰੱਖਣਾ ਹੁੰਦਾ ਇਹਨੂੰ, ਆਪਾਂ ਕਾਹਲੀ ਨਾ ਕਰੋ ਵੀ ਆਪਾਂ ਨੂੰ ਇਹ ਹੁੰਦਾ ਵੀ ਠੀਕ ਆ, ਹੋ ਗਿਆ, ਚਲੋ ਪਾ ਦੋ, ਹਨਾ, ਕੰਮ ਨਿਬੇੜੋ। ਇਹਨੂੰ ਬਹੁਤ ਧਿਆਨ ਦੇ ਨਾਲ ਪਾਉਣਾ ਪੈਂਦਾ। ਬਸ ਇਹੀ ਗੱਲਾਂ ਦਾ ਜੇ ਆਪਾਂ ਧਿਆਨ ਰੱਖ ਲਿਆ, ਅਚਾਰ ਸੁੱਕਾ ਆਪਣਾ ਕਦੇ ਵੀ ਖਰਾਬ ਨਹੀਂ ਹੁੰਦਾ ਹੈਗਾ। ਜੇ ਤੁਹਾਨੂੰ ਐਂ ਲੱਗਦਾ ਵੀ ਤੁਸੀਂ ਸੁੱਕਾ ਸੁੱਕਾ ਅਚਾਰ ਰੱਖਣਾ, ਤਾਂ ਤੁਸੀਂ ਇਹਦੇ ਵਿੱਚ ਥੋੜਾ ਜਿਹਾ ਤੇਲ ਘੱਟ ਕਰ ਦਿਓ। ਜੇ ਤੁਹਾਨੂੰ ਐਂ ਲੱਗਦਾ ਵੀ ਸਾਨੂੰ ਅਚਾਰ ਕਈ ਵਾਰ ਤੇਲ ਦੇ ਵਿੱਚ ਡਿੱਪ ਜਿਹਾ ਹੋਇਆ ਵਧੀਆ ਲੱਗਦਾ ਹਨਾ, ਕਿਸੇ ਨੂੰ, ਕਿਸੇ ਨੂੰ ਭੈਣਾਂ ਨੂੰ ਜਾਂ ਕਿਸੇ ਨੂੰ ਵੀ ਆ ਹੁੰਦਾ ਹਨਾ, ਆਪਣਾ ਆਪਣਾ ਟੇਸਟ ਹੁੰਦਾ, ਤਾਂ ਥੋੜਾ ਜਿਹਾ ਉੱਪਰ ਦੀ ਤੇਲ ਪਾ ਦਿਓ। ਬਾਹਲੀਆਂ ਭੈਣਾਂ ਸੁੱਕਾ ਅਚਾਰ ਪਾਉਂਦੀਆਂ ਨੇ, ਮੈਨੂੰ ਜ਼ਿਆਦਾ ਸੁੱਕਾ ਅਚਾਰ ਵਧੀਆ ਨਹੀਂ ਲੱਗਦਾ, ਮੈਂ ਤਾਂ ਤੇਲ ਉੱਤੋਂ ਦੀ ਪਾਉਂਦੀ ਹੁੰਦੀ ਆ। ਹਾਂ, ਮੈਂ ਕਿ ਹਰ ਇੱਕ ਫਾੜੀ ਨੂੰ ਆਪਾਂ ਐਂ ਕਰ ਦਾਂਗੇ, ਵਧੀਆ ਮਸਾਲਾ ਲਾ।
ਲਓ ਜੀ, ਅੰਬਾਂ ਦੀਆਂ ਫਾੜੀਆਂ ਨੂੰ ਆਪਾਂ ਮਸਾਲੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਇਹਦੇ ਲਈ ਆਪਾਂ ਲੋਹੇ ਦਾ ਬਰਤਨ ਆ ਜਿਹੜਾ ਉਹ ਬਿਲਕੁਲ ਵੀ ਨਹੀਂ ਲੈਣਾ। ਸਟੀਲ ਦਾ ਲੈ ਸਕਦੇ ਹਾਂ, ਪਿੱਤਲ ਦਾ ਲੈ ਸਕਦੇ ਹਾਂ, ਪਲਾਸਟਿਕ ਦਾ ਵੀ ਲੈ ਸਕਦੇ ਹਾਂ। ਠੀਕ ਆ ਜੀ, ਚਲੋ ਜੀ, ਇਹਨੂੰ ਆਪਾਂ ਮਿਕਸ ਕਰਕੇ
ਲਓ ਜੀ, ਆਪਾਂ ਤੁਹਾਨੂੰ ਥੋੜਾ ਜਿਹਾ ਨੇੜੇ ਤੋਂ ਦਿਖਾ ਦਿੰਦੇ ਹਾਂ। ਹੁਣ ਬਣ ਗਿਆ ਇਹ, ਹੁਣ ਆਪਾਂ ਡੱਬੇ 'ਚ ਪਾ ਦਿੰਦੇ ਹਾਂ। ਸੰਨੀ ਵੀ ਆ ਗਿਆ। ਲਓ ਜੀ, ਹਰ ਇੱਕ ਫਾੜੀ ਨੂੰ ਮਸਾਲਾ ਜਿਹੜਾ ਦੇਖੋ ਲੱਗ ਗਿਆ ਤੇ ਅਚਾਰ ਆਪਣਾ ਬਹੁਤ ਵਧੀਆ ਬਣਿਆ। ਦੇਖੋ, ਬਣਿਆ ਨਹੀਂ, ਮਤਲਬ ਮਸਾਲਾ ਵਧੀਆ ਲੱਗ ਗਿਆ, ਬਣੂਗਾ ਤਾਂ ਇਹ। ਤੇ ਡੈਡੀ ਗੱਡੀ ਕੱਢ ਕੇ ਲੈ ਗਿਆ ਸੀ ਪਿੰਦਰ, ਪਿੰਦਰ ਹੋਰੀ ਗੱਡੀ ਲੈ ਕੇ, ਮੈਂ ਅਚਾਰ ਪਾਈ ਜਾਂਦੀ ਉਹਨਾਂ। ਇਹਦੇ ਵਿੱਚ ਰੱਖ ਲੈਂਦੇ ਆਪਾਂ।
ਸਤਨਾਮ ਸ੍ਰੀ ਵਾਹਿਗੁਰੂ।
ਲਓ ਜੀ, ਅੰਬ ਦੇ ਅਚਾਰ ਨੂੰ ਆਪਾਂ ਇਸ ਵਾਲੇ ਕੰਟੇਨਰ ਵਿੱਚ ਭਰ ਦਿੰਨੇ। ਪਲਾਸਟਿਕ ਦਾ ਕੰਟੇਨਰ ਆ ਤੇ ਜਿਹੜਾ ਵੀ ਤੁਸੀਂ ਕੰਟੇਨਰ ਲੈਣਾਗਾ ਤੇ ਉਹਨੂੰ ਤੁਸੀਂ ਚੰਗੀ ਤਰ੍ਹਾਂ ਸੁਕਾ ਲਵੋ, ਨਹੀਂ ਤੁਹਾਡਾ ਅਚਾਰ ਆ ਜਿਹੜਾ ਉਹ ਫਿਰ ਬਿਲਕੁਲ ਵੀ ਨਹੀਂ ਚੱਲਣਾ, ਖਰਾਬ ਹੋ ਜਾਊਗਾ।
ਲਓ ਜੀ, ਥੋੜਾ ਜਿਹਾ ਮਸਾਲਾ ਆਪਾਂ ਉੱਪਰ ਦੀ ਪਾਤਾ। ਤੇ ਆਪਾਂ ਇਹਨੂੰ ਡੇਲੀ ਦਿਨ ਦੇ ਵਿੱਚ ਦੋ ਵਾਰ ਹਿਲਾਉਣਾ ਹੀ ਹਿਲਾਉਣਾ ਗਾ, ਸਵੇਰੇ ਵੀ ਸ਼ਾਮ ਨੂੰ ਵੀ ਦੋ ਵਾਰ ਹਿਲਾਉਣਾ ਹਫਤਾ। ਉਸ ਤੋਂ ਬਾਅਦ ਕੋਈ ਲੋੜ ਨਹੀਂ, ਕੋਈ ਧੁੱਪੇ ਨਹੀਂ ਰੱਖਣਾ, ਕੁਛ ਨਹੀਂ ਕਰਨਾ। ਬਸ ਇਹਨੂੰ ਥੋੜਾ ਜਿਹਾ ਸੇਕ ਤੋਂ ਆਪਾਂ ਬਚਾ ਕੇ ਰੱਖਣਾ ਵੀ ਜ਼ਿਆਦਾ ਸੇਕ ਵਾਲੀ ਜਗ੍ਹਾ ਤਾਂ ਨਾ ਹੋਵੇ ਰੱਖਿਆ ਹੋਇਆ। ਲਓ ਜੀ, ਅਚਾਰ ਆਪਾਂ ਪਾਤਾ ਤੇ ਤੇਲ ਦੇਖੋ ਥੱਲੇ ਬੈਠ ਗਿਆ। ਤਾਂ ਕਰਕੇ ਕਹਿੰਦੇ ਮੈਂ ਤੁਹਾਨੂੰ ਵੀ ਦੋ ਵਾਰ ਦਿਨ ਦੇ ਵਿੱਚ ਇਹਨੂੰ ਜ਼ਰੂਰ ਹਿਲਾਉਣਾ ਹੀ ਹਿਲਾਉਣਾ, ਸਵੇਰੇ ਤੇ ਸ਼ਾਮ ਨੂੰ, ਠੀਕ ਆ ਜੀ। ਤੇ ਦੇਖੋ ਅਚਾਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਨੇੜੇ ਤੋਂ, ਠੀਕ ਆ ਜੀ। 4 ਕਿਲੋ ਰਹਿ ਗਿਆ ਇਹ, ਕਿਲੋ ਕੁ ਆਪਣੀਆਂ ਗੁਠਲੀਆਂ ਨਿਕਲ ਕੇ। ਉੱਪਰ ਦੀ ਵੀ ਆਪਾਂ ਮਸਾਲਾ ਪਾਤਾ ਤੇ ਇਹਨੂੰ ਦਿਨ ਵਿੱਚ ਦੋ ਵਾਰ ਹਿਲਾਵਾਂਗੇ। ਤੇ ਜਿੱਥੇ ਜ਼ਿਆਦਾ ਸੇਕ ਪੈਂਦਾ ਪਰ ਉੱਥੇ ਨਾ ਰੱਖਿਓ ਉਹਨੂੰ, ਥੋੜਾ ਜਿਹਾ ਬਸ ਇਹ ਹੈ ਵੀ ਠੰਡਕ ਵਾਲੀ ਜਗ੍ਹਾ 'ਚ ਹੀ ਰੱਖਿਓ, ਹਨਾ। ਤੇ ਲਓ ਜੀ, ਅਚਾਰ ਆਪਣਾ ਤਿਆਰ ਆ ਖਾਣ ਲਈ, 2-4 ਦਿਨਾਂ 'ਚ ਇਹ ਬਣ ਜੂਗਾ। ਲਓ ਜੀ, ਇਹਨੂੰ ਹੁਣ ਮੈਂ ਰੱਖਦੀ ਹਾਂ, ਇੱਥੇ ਹੀ ਰੱਖ ਦਿੰਦੀ ਹਾਂ ਕਿਤੇ ਤੇ ਠੰਡੀ ਜਗ੍ਹਾ ਤੇ ਰੱਖਾਂਗੇ, ਠੀਕ ਆ ਜੀ। ਬਾਕੀ ਧੁੱਪ ਧੱਪ ਲਵਾਉਣ ਦੀ ਕੋਈ ਲੋੜ ਨਹੀਂ ਤੇ ਅਚਾਰ ਸਾਡੇ ਜਿਹੜੇ ਵਧੀਆ ਬਣਦੇ ਨੇ ਇਸ ਤਰ੍ਹਾਂ ਜੇ ਆਪਾਂ ਬਣਾਉਂਦੇ ਆ, ਥੋੜਾ ਜਿਹਾ ਬਸ ਧਿਆਨ ਰੱਖਣਾ ਪੈਂਦਾ ਗਾ। ਤੇ ਅਚਾਰ ਵਧੀਆ ਕਦੇ ਵੀ ਖਰਾਬ ਨਹੀਂ ਹੁੰਦੇ, ਬਸ ਇਹੀ ਹੁੰਦਾ, ਇਹ ਨਹੀਂ ਹੁੰਦਾ ਹੱਥ ਹੁੱਥ ਦਾ ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਫਰਕ ਹੁੰਦਾਗਾ, ਪਰ ਅਚਾਰ ਨੂੰ ਧਿਆਨ ਨਾਲ ਪਾਉਣਾ, ਬਸ ਇਹ ਤਰੀਕਾ ਹੀ ਸਹੀ ਹੋਣਾ ਚਾਹੀਦਾ ਅਚਾਰ ਪਾਉਣ ਦਾ। ਤੇ ਅਚਾਰ ਸਾਡਾ ਕਦੇ ਵੀ ਖਰਾਬ ਨਹੀਂ ਹੁੰਦਾ, ਬਸ ਸੁੱਕਾ ਹੋਵੇ ਅਚਾਰ, ਪਾਣੀ ਨਾ ਹੋਵੇ। ਮੈਂ ਹਰ ਵਾਰ ਇਹੀ ਕਹਿੰਦੀ ਹੁੰਦੀ ਆ, ਕਿਉਂਕਿ ਮੇਰਾ ਖੁਦ ਦਾ ਇਹ ਤਰੀਕਾ ਅਪਣਾਇਆ ਹੋਇਆ। ਮੈਂ ਵੀ ਪਹਿਲਾਂ ਕਾਹਲੀ ਕਰਦੀ ਸੀ, ਮੇਰੇ ਤੋਂ ਵੀ ਕਈ ਵਾਰ ਅਚਾਰ ਖਰਾਬ ਹੁੰਦਾ, ਪਰ ਕਦੇ ਮਿਰਚ ਦਾ ਅਚਾਰ ਨਹੀਂ ਖਰਾਬ ਹੋਇਆ, ਨਿੰਬੂ ਦਾ, ਜ਼ਿਆਦਾਤਰ ਅੰਬ ਦਾ ਹੀ ਹੁੰਦਾ ਸੀਗਾ। ਉਹ ਇਹੀ ਕਾਰਨ ਸੀਗਾ ਵੀ ਅੰਬ ਥੋੜਾ ਜਿਹਾ ਗਿੱਲਾ, ਫਾੜੀ ਥੋੜੀ ਗਿੱਲੀ ਰਹਿ ਜਾਂਦੀ ਸੀਗੀ। ਤੇ ਹੁਣ ਮੈਂ ਜਿਵੇਂ ਹੁਣ ਜਿਹੜੇ ਤਰੀਕੇ ਨਾਲ ਪਾਉਣੇ, ਕਦੇ ਵੀ ਅਚਾਰ ਖਰਾਬ ਨਹੀਂ ਹੋਇਆ, ਠੀਕ ਆ ਜੀ। ਤੇ ਲਓ ਜੀ, ਅਚਾਰ ਤਿਆਰ ਆ। ਤੇ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ, ਮਿਲਦੇ ਆ ਕੱਲ ਨੂੰ ਵਧੀਆ ਜਿਹੇ ਬਲੌਗ ਦੇ ਨਾਲ। ਤੇ ਸਾਰੇ ਹਰ ਸਾਲ ਅਚਾਰ ਪਾਉਂਦੇ ਰਹੋ, ਜੀਣ ਦੀ ਜਿਹੜੀ ਉਮੀਦ ਆ, ਇੱਕ ਆਸ ਆ ਹਨਾ, ਉਹ ਜਗਾਉਂਦੇ ਰਹੋ। ਤੇ ਚਲੋ ਜੀ, ਠੀਕ ਹੈ, sat sri akal, bye, take care, Waheguru.